ਬਟਾਲਾ ਪਹੁੰਚੇ ਸੀਐਮ ਮਾਨ, Tehsil Complex ਦਾ ਕੀਤਾ ਉਦਘਾਟਨ। ਇੱਕ ਛੱਤ ਹੇਠ ਮਿਲਣਗੀਆਂ ਵੱਖ-ਵੱਖ ਸਰਕਾਰੀ ਸੇਵਾਵਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਟਾਲਾ ਵਿਖੇ ਨਵੇਂ ਬਣੇ Tehsil Complex ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ, ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਚੇਅਰਮੈਨ ਰਮਨ ਬਹਿਲ, ਮਾਰਕੀਟ ਕਮੇਟੀ ਬਟਾਲਾ ਦੇ ਚੇਅਰਮੈਨ ਮਾਣਕ ਮਹਿਤਾ ਵੀ ਮੌਜੂਦ ਸਨ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਇਸ Tehsil Complex ਦੇ ਉਦਘਾਟਨ ਦੇ ਨਾਲ ਵਿਧਾਨ ਸਭਾ ਹਲਕਾ ਬਟਾਲਾ ਸਮੇਤ ਨੇੜਲੇ ਵੱਖ-ਵੱਖ ਹਲਕਿਆਂ ਦੇ ਕਰੀਬ ਤਿੰਨ ਸੌ ਚੌਦਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਛੱਤ ਹੇਠਾਂ ਵੱਖ-ਵੱਖ ਸਰਕਾਰੀ ਸੇਵਾਵਾਂ ਦਾ ਲਾਭ ਮਿਲੇਗਾ।
ਆਲੇ ਦੁਆਲੇ ਦੀਆਂ ਤਿੰਨ ਚਾਰ ਕਨਸਟੀਚੁਐਂਸੀਆਂ, ਖਾਸ ਤੌਰ ਤੇ ਫਤਿਹਗੜ੍ਹ ਚੂੜੀਆਂ, ਕਾਦੀਆਂ, ਸ਼੍ਰੀ ਹਰਗੋਬਿੰਦ ਸਾਹਿਬ ਸਾਹਿਬ, ਦੋ ਤਿੰਨ ਹੋਰ ਕਨਸਟੀਚੁਐਂਸੀਆਂ ਦੇ ਜਿਹੜੇ ਲੋਕ ਨੇ ਉਹ ਇੱਥੇ ਤਹਿਸੀਲ ਦੇ ਵਿੱਚ ਇੱਥੇ ਬਟਾਲੇ ਆਉਂਦੇ ਆ ਤੇ ਉਹਨਾਂ ਨੂੰ ਕਾਫੀ ਸਹੂਲਤ ਹੋਊਗੀ। ਅਸੀਂ ਇਸ ਤੋਂ ਪਹਿਲਾਂ ਜਗਰਾਉਂ, ਦਿੜਬਾ, ਚੀਮਾ ਸਬ ਤਹਿਸੀਲ ਹੈ, ਹੋਰ ਬਹੁਤ ਸਾਰੀਆਂ ਤਹਿਸੀਲਾਂ ਤੇ ਸਬ ਤਹਿਸੀਲਾਂ ਦਾ ਉਦਘਾਟਨ ਕਰ ਚੁੱਕੇ ਹਾਂ। ਈਜ਼ੀ ਰਜਿਸਟਰੀ ਦਾ ਹੋ ਗਿਆ, ਭ੍ਰਿਸ਼ਟਾਚਾਰ ਤਹਿਸੀਲਾਂ ਚੋਂ ਖਤਮ ਹੋ ਜੇ। ਪਹਿਲਾਂ ਤਹਿਸੀਲ 'ਚ ਜਾਣ ਵੇਲੇ ਲੋਕਾਂ ਨੂੰ ਚਿੰਤਾ ਹੀ ਹੋਣ ਲੱਗ ਜਾਂਦੀ ਸੀ ਵੀ ਪਤਾ ਨਹੀਂ ਕੱਲ ਨੂੰ ਜਾਣਾ ਹੈ, ਉਸ ਬਿਲਡਿੰਗ ਦੇ ਵਿੱਚੋਂ ਸਹੀ ਸਲਾਮਤ ਮੁੜਾਂਗੇ, ਨਿੰਬੂ ਵਾਂਗੂ ਨਿਚੋੜ ਲੈਂਦੇ ਸੀ। ਤੂੰ ਇਹਦੇ ਕੋਲੇ ਜਾ, ਉਹ ਉਹਦੇ ਕੋਲੇ ਜਾ, ਤੂੰ ਉਧਰ ਦਫ਼ਤਰ 'ਚ ਜਾ, ਉਧਰੋਂ ਆ ਕੇ ਇੱਧਰ ਆ ਗਏ ਤਾਂ ਉਧਰ ਜਾ। ਉਹ ਗੇੜਿਆਂ ਦੇ ਵਿੱਚ ਹੀ ਬੜਾ ਟਾਈਮ ਬਰਬਾਦ, ਖੱਜਲ ਖੁਆਰੀ ਹੁੰਦੀ ਸੀ। ਹੁਣ ਉਹ ਇੱਥੇ ਆਉਣਗੇ ਜਦੋਂ ਤਾਂ ਸਾਰਾ ਕੁਝ ਇੱਕੋ ਛੱਤ ਥੱਲੇ ਹੈ। ਤੇ ਡਿਪਟੀ ਕਮਿਸ਼ਨਰਸ, ਏਡੀਸੀ ਜਾਂ ਐਸਡੀਐਮ ਸਾਹਿਬ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਕਿ ਇੱਥੇ ਜਿਹੜਾ ਬੰਦਾ ਆ ਗਿਆ ਉਹਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਉਹ ਵਧੀਆ ਮੂਡ 'ਚ ਇੱਥੇ ਐਂਟਰ ਕਰੇ ਤਾਂ ਵਧੀਆ ਮੂਡ 'ਚ ਇੱਥੋਂ ਜਾਵੇ। ਤਾਂ ਇਹ ਪ੍ਰਬੰਧ ਜਿਹੜੇ ਨੇ ਉਹ ਸਰਕਾਰਾਂ ਦੇ ਫਰਜ਼ ਬਣਦਾ ਤੇ ਅਸੀਂ ਇਹ ਫਰਜ਼ ਨਿਭਾ ਰਹੇ ਹਾਂ। ਤੇ ਅੱਜ ਮੈਂ ਸ਼ੈਰੀ ਕਲਸੀ ਸਾਡੇ ਜਿਹੜੇ ਪਾਰਟੀ ਦੇ ਲੀਡਰ ਵੀ ਨੇ ਤੇ ਨਾਲ ਇਸ ਬਟਾਲਾ ਵਿਧਾਨ ਸਭਾ ਕੰਸਟੀਚੁਐਂਸੀ ਨੂੰ ਰਿਪਰੈਜ਼ੈਂਟ ਕਰਦੇ ਆ, ਇਹਨਾਂ ਨੇ ਜੋ ਮੰਗ ਰੱਖੀ ਸੀ ਉਹਨੂੰ ਪੂਰਾ ਕੀਤਾ ਗਿਆ ਤੇ ਹੋਰ ਵੀ ਮੰਗਾਂ ਨੇ ਔਰ ਮੰਗਾਂ ਜਿਹੜੀਆਂ ਨੇ ਅੱਗੇ ਹੋਰ ਵਧਣ ਦੀਆਂ ਮੰਗਾਂ ਨੇ।
ਦੇਖੋ, ਅੱਜ ਜਿਹੜਾ ਬਤੌਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਏ ਨੇ, ਕਿਉਂਕਿ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਬਹੁਤ ਪੁਰਾਣੀ, Tehsil Complex ਦੀਆਂ ਛੱਤਾਂ ਜਿਹੜੀਆਂ ਸੀ ਚੋਂਦੀਆਂ ਸੀ, ਅਨੇਕਾਂ ਰਿਕਾਰਡ ਜਦੋਂ ਬਰਸਾਤ ਹੁੰਦੀ ਸੀ ਖਰਾਬ ਹੋ ਜਾਂਦੇ ਸੀ, ਬੜਾ ਜ਼ਰੂਰੀ ਸੀ, ਪਰ ਮੈਨੂੰ ਲੱਗਦਾ ਵੀ ਇਹਨਾਂ ਸਾਈਡਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪੁਰਾਣੀਆਂ ਸਰਕਾਰਾਂ ਵੱਲੇ। ਸੋ ਅੱਜ ਮੈਨੂੰ ਖੁਸ਼ੀ ਹੈ ਮੁੱਖ ਮੰਤਰੀ ਸਾਹਿਬ ਅ, ਅੱਜ ਆਏ ਬਟਾਲੇ, ਉਹਨਾਂ ਨੇ ਉਦਘਾਟਨ ਕੀਤਾ ਤਾਂ ਜੋ ਕਿ ਇੱਕ ਛੱਤ ਥੱਲੇ ਐਸਡੀਐਮ, ਤਹਿਸੀਲਦਾਰ ਸਾਹਿਬ, ਗਰਦੌਰ, ਪਟਵਾਰੀ, ਜਿਹੜੇ ਇੱਧਰ ਉੱਧਰ ਬਾਰ-ਬਾਰ ਦਫ਼ਤਰਾਂ 'ਚ ਜਾਣਾ ਪੈਂਦਾ ਸੀ, ਉਹ ਅੱਜ ਉਹਨਾਂ ਨੂੰ ਨਿਆਤ ਮਿਲੀ।
ਕਿੰਨੇ ਕਰੋੜ ਲਾਗਤ ਬਣ ਕੇ ਬਈ ਤਿਆਰ ਹੋਈ, ਕਿੰਨੇ ਬੜਾ
ਇਹ ਜੀ ਗਿਆਰਾਂ ਕਰੋੜ ਦੇ ਲਗਭਗ, ਗਿਆਰਾਂ ਕਰੋੜ ਦੇ ਲਗਭਗ ਲਾਗਤ ਨਾਲ ਜਿਹੜਾ ਇਹਦਾ ਖਰਚਾ ਆਇਆ।
ਐਮਐਲਏ ਸਾਹਿਬ, ਇਹ ਤੇ ਤੁਸੀਂ ਵਾਅਦਾ ਪੂਰਾ ਕਰ ਲਿਆ। ਇੱਕ ਨਵੀਂ ਮੰਗ ਜਿਹੜੀ ਤੁਸੀਂ ਵਾਅਦਾ ਵੀ ਬੇਸ਼ੱਕ ਨਹੀਂ ਸੀ ਕੀਤਾ, ਉੱਠਣੀ ਸ਼ੁਰੂ ਹੋ ਗਈ, ਪੁਲਿਸ ਲਾਈਨ ਤੇ ਪੁਲਿਸ ਐਸਐਸਪੀ ਦਫ਼ਤਰ, ਇਹ ਕਹਿੰਦੇ ਨਵਾਂ ਬਣ ਜਾਏ।
ਅ, ਬਿਲਕੁਲ ਜੀ, ਅੱਜ ਅ, ਅ, ਇਹ ਵੀ ਧਿਆਨ 'ਚ ਹੈ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ, ਔਰ ਮੈਨੂੰ ਖੁਸ਼ੀ ਹੈ ਵੀ ਬਟਾਲੇ ਦੀ ਜਦੋਂ ਵੀ ਮੈਂ ਗਿਆ ਵਾਂ, ਉਹਨਾਂ ਨੇ ਦੋਵੇਂ ਹੱਥੀ ਅ, ਸਿਰ ਤੇ ਆਸ਼ੀਰਵਾਦ ਦੇ ਕੇ ਤੋਰਿਆ ਵੀ ਕੋਈ ਗੱਲ ਨਹੀਂ, ਜਿੱਥੇ ਵੀ ਜ਼ਰੂਰਤ ਹੈ ਉਹ ਆਪਾਂ ਨਾਲ ਆ।
ਇੱਕ ਗੱਲ ਹੋਰ ਵੱਖਰੀ ਵੇਖੀ ਗਈ ਕਿ ਹਮੇਸ਼ਾ ਹੀ ਜਦੋਂ ਵੀ ਕੋਈ ਮੁੱਖ ਮੰਤਰੀ ਆਉਂਦਾ ਸੀ, ਵਕੀਲ ਜਾਂ ਪ੍ਰਦਰਸ਼ਨਕਾਰੀ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਸੀ। ਅੱਜ ਬੜੇ ਨਾਰਮਲ ਤਰੀਕੇ ਨਾਲ ਸਾਰਿਆਂ ਨੂੰ ਮਿਲਾਇਆ ਵੀ ਗਿਆ ਤੇ ਮੈਮੋਰੈਂਡਮ ਵੀ ਦਵਾਇਆ।
ਅ, ਦੇਖੋ, ਇਹ ਤੇ ਅ, ਬਟਾਲੇ ਦੀ ਬੜੀ ਪੁਰਾਣੀ ਮੰਗ ਹੈ ਜੀ। ਬਸ ਮੈਨੂੰ ਇਹ ਆ ਵੀ ਇਸ ਜਿਹੜੇ ਜਿਹੜੇ ਸਾਡੇ ਅ, ਜਿਸ ਤਰ੍ਹਾਂ ਹੁਣ ਬਟਾਲੇ ਨੇ ਜ਼ਿਲ੍ਹਾ ਬਣਨਾ, ਉਹਦੀਆਂ ਜਿਹੜੀਆਂ ਡਿਮਾਂਡਾਂ ਨੇ ਨਾ, ਉਹ ਸਟੈਪ ਬਾਏ ਸਟੈਪ ਕੰਪਲੀਟ ਹੁੰਦੀਆਂ ਜਾਣ। ਜਦੋਂ ਕੰਪਲੀਟ ਹੋ ਗਈਆਂ ਸਾਰੀਆਂ ਤੇ ਫਿਰ ਸਾਨੂੰ ਕੋਈ ਦਿੱਕਤ ਵੀ ਨਹੀਂ ਰਹਿਣੀ। ਜਦੋਂ ਨਹੀਂ ਜੀ, ਹੱਲੇ ਅ, ਮੈਂ ਦੇਖੋ ਜੀ, ਸਾਡਾ ਕੰਮ ਆ, ਅ, ਆਪਾਂ ਸੀਐਮ ਸਾਹਿਬ ਦੇ ਅ, ਨਜ਼ਰੀਏ ਅੱਗੇ ਰੱਖ ਦੇਣੀ ਹੈ ਗੱਲ, ਅੱਗੋਂ ਉਹਨਾਂ ਦੀ ਮਰਜ਼ੀ ਹੈ ਜੀ।
ਇਲੈਕਸ਼ਨ ਪਹਿਲਾਂ ਜ਼ਿਲ੍ਹਾ ਬਣ ਜਾਊਗਾ ਬਟਾਲਾ ਜੀ?
ਪਰ ਹਾਂ, ਇੰਨਾ ਜ਼ਰੂਰ ਹੈ ਵੀ ਆਪਾਂ ਹਰ ਹਾਲਤ ਦੇ ਵਿੱਚ ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਇਹ ਗਰਦਾ ਸਾਡੇ ਬਟਾਲੇ ਵਾਲਿਆਂ ਦੀ ਮੰਗ ਹੈ ਜੀ, ਇਹਦੇ ਵੱਲ ਖਾਸ ਕਰਕੇ ਬਟਾ ਕਿਉਂਕਿ ਬਟਾਲਾ ਇੱਕ ਸੈਂਟਰ ਪੁਆਇੰਟ ਹੈ।
ਲੱਗਦਾ ਕਿ ਲੱਗਦਾ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਏਗਾ ਸ਼ੈਰੀ ਕਲਸੀ ਨੇ ਜ਼ਿਲ੍ਹਾ ਬਣਵਾਤਾ।
ਬੱਸ ਸਟੈਂਡ,
ਨਹੀਂ, ਹੱਲੇ ਅ, ਐਵੇਂ ਨਾ ਪਹਿਲਾਂ ਗੱਲਾਂ ਕਢਾਈ ਜਾਓ, ਵੇਟ ਕਰੋ, ਠੀਕ ਹੈ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਜੀ। ਠੀਕ,
ਇੱਕ ਬੱਸ ਸਟੈਂਡ ਬਾਰੇ ਵੀ ਕੋਈ ਥੋੜ੍ਹਾ ਜਿਹਾ ਕੋਈ ਨਾ- ਚਾਨਣਾ ਪਾ ਦਿਓ।
ਉਹ ਹੱਲੇ ਰਹਿਣ ਦਿਓ, ਕੋਈ ਚਾਨਣਾ ਬਾਅਦ ਚ ਪਾਵਾਂਗੇ ਸਟੈਪ ਬਾय ਸਟੈਪ।
ਬਟਾਲਾ ਤੋਂ ਸੁਖਦੇਵ ਸਿੰਘ ਰੰਧਾਵਾ ਤੇ ਬਲਬੀਰ ਸੋਹਲ ਦੀ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.